ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਸਾਰਿਆਂ ਦੇ? ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਆਪਣੇ ਪਿੰਡ ਤਲਵੰਡੀ ਕਲਾਂ ਦੀ ਸੁਸਾਇਟੀ 'ਚ ਸਰਕਾਰੀ ਸਭਾ ਵਾ ਜਿਹੜੀ, ਉਸ 'ਚ ਸੰਦਾਂ ਦੀ ਹੋਣੀ ਆ ਨਿਲਾਮੀ ਚੌਵੀ ਤਰੀਕ, ਚੌਵੀ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਮਤਲਬ ਆਹੀ ਮਹੀਨੇ 'ਚ, ਸਤੰਬਰ 'ਚ। ਅਤੇ ਇਹਦੇ ਵਿੱਚ ਦਿਖਾਉਂਦੇ ਆ ਤੁਹਾਨੂੰ ਕਿਹੜੇ ਕਿਹੜੇ ਸੰਦ ਆ। ਇਹਦੇ ਵਿੱਚ ਵੀ ਜਿੰਨੇ ਵੀ ਸੁਸਾਇਟੀ ਦੇ ਸੰਦ ਖੜ੍ਹੇ ਆ, ਉਹ ਸਾਰਿਆਂ ਦੀ ਨਿਲਾਮੀ ਕਰਾਈ ਜਾਣੀ ਆ। ਅਤੇ ਉਦੋਂ ਬਾਅਦ 'ਚੋਂ ਮਤਲਬ ਵੀ ਜਿ- ਜਿੰਨੇ ਵੀ ਸ- ਸੰਦ ਹੈਗੇ ਸਾਰੇ, ਉਹ ਨਵੇਂ ਲਿਆਂਦੇ ਜਾਣੇ ਆ। ਜਿਵੇਂ ਆਹ ਤਵੀਆਂ ਸਾਰੀਆਂ ਨਵੀਆਂ ਆ ਗਈਆਂ ਨੇ। ਅਤੇ ਇਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਦਿਖਾਉਂਦੇ ਆ ਆਪਾਂ ਹਲਟਾਵੇਂ ਹਲ, ਜਿਹਨੂੰ ਆਪਾਂ ਪਲਾਉ ਕਹਿੰਦੇ ਆ। ਇਹ ਹੈਗੇ ਆ ਫੀਲਡ ਕਿੰਗ ਕੰਪਨੀ ਦੇ ਰਿਵਰਸੀਬਲ ਪਲਾਉ ਆ ਇਹ ਤਿੰਨ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੇ ਫਰਿਆਂ ਦੀ ਹਾਲਤ ਤਕਰੀਬਨ ਸਹੀ ਆ, ਥੋੜ੍ਹੀ ਚੱਲਿਆ ਵੀ, ਓਕੇ ਕੰਡੀਸ਼ਨ 'ਚ ਪੂਰੇ। ਇੱਕ ਤਾਂ ਇਹ ਆ, ਤੇ ਦੂਜੇ ਨੰਬਰ 'ਤੇ ਆ ਜਾਂਦਾ ਆਪਣੇ ਕੋਲ ਜੌਂਡੀਅਰ ਚੁਰੰਜਾ ਦਸ। ਇਹਦੀ ਹਾਲਤ ਦੇਖ ਲਓ ਤੁਸੀਂ, ਕਿਤੋਂ ਕੋਈ ਲੀਕੇਜ ਨਹੀਂ ਹੈਗੀ। ਹੁਣ ਮਤਲਬ ਤਕਰੀਬਨ ਇਹ ਚਾਰ ਪੰਜ ਸਾਲਾਂ, ਤਿੰਨ ਕੁ ਸਾਲ ਤੱਕ ਖੜ੍ਹਾ ਹੀ ਰਿਹਾ ਵਾ ਤਕਰੀਬਨ। ਤੇ ਟਾਇਰ ਮੂਹਰਲੇ ਹੈਗੇ ਆ ਪੈਂਤੀ ਚਾਲੀ ਪਰਸੈਂਟ ਤੇ ਮਗਰਲੇ ਹੈਗੇ ਆ ਵੀਹ ਕੁ ਪਰਸੈਂਟ। ਚੁਰੰਜਾ ਦਸ ਮਗਰੋਂ ਵੀ ਕਰ ਲਓ ਹਾਲਤ ਚੈੱਕ ਇਹਦੀ, ਪੂਰਾ ਓਕੇ ਕੰਡੀਸ਼ਨ ਦਾ, ਰੰਗ ਰੁੰਗ ਐਨ ਪੂਰਾ। ਚੁਰੰਜਾ ਦਸ ਜਿਹੜੇ ਪਹਿਲਾਂ ਆਉਂਦੇ ਹੁੰਦੇ ਸੀ। ਸ਼ੋ ਸ਼ੂ ਐਨ ਪੂਰੀ ਸਾਫ਼ ਪਈ ਹੈ ਇਹਦੀ, ਕਿਤੋਂ ਕੋਈ ਰੰਗ ਨਹੀਂ ਲਿਆ ਹੋਇਆ, ਚੱਲਦੀ ਹਾਲਤ 'ਚ। ਦੋ ਹਜ਼ਾਰ ਨੌ ਮਾਡਲ ਆ। ਇਹਨੂੰ ਆਪਾਂ ਕਾਲੇ ਢਿੱਡ ਵਾਲਾ ਕਹਿੰਦੇ ਆ, ਇਹਦੀ ਡਿਮਾਂਡ ਬਹੁਤ ਆ। ਨੌ ਮਾਡਲ ਆ ਇਹ। ਇੱਕ ਆਹ ਤਵੀਆਂ ਆ ਗਈਆਂ, ਇਹ ਬਣੀ ਹੋਈਆਂ ਸੁਖਦੇਵ ਹੀਰੋ ਮੁੱਲਾਪੁਰ ਤੋਂ। ਦੋ, ਚਾਰ, ਛੇ, ਸੱਤ, ਚੌਦਾਂ ਤਵੀਆਂ। ਇਹਨਾਂ ਦੀ ਵੀ ਹਾਲਤ ਦੇਖ ਲਓ ਤੁਸੀਂ, ਕਿੰਨਾ ਦੀ ਨਿਲਾਮੀ ਹੋਣੀ ਆ। ਤੇ ਉਦੋਂ ਬਾਅਦ ਚੋਂ ਆਪਣੀਆਂ ਆ ਵੀ ਤਵੀਆਂ ਵਾ, ਦੋ, ਚਾਰ, ਸੱਤ, ਚੌਦਾਂ ਤਵੀਆਂ ਇਹ ਆ। ਤੇ ਉਦੋਂ ਬਾਅਦ ਚੋਂ ਆ ਗਿਆ ਆਪਣਾ ਲੇਜ਼ਰ ਲੈਵਲ ਰਾਇਲ ਸਟਾਲੀਅਨ ਦਾ। ਇਹ ਵੀ ਬਹੁਤ ਟਾਈਮ ਤੋਂ ਖੜਾ ਹੀ ਆ ਤੇ ਇੱਕ ਹਿੱਸੇ ਵਾਲਾ ਵਾ।
ਉਸ ਤੋਂ ਬਾਅਦ ਚੋਂ ਆ ਗਈ ਆਪਣੀ ਆਹ ਡਰਿਲ ਬਜਾਈ ਵਾਲੀ ਗਿਆਰਾਂ ਪੂਰੀ। ਇੱਕ ਇਹ ਆ, ਇੱਕ ਇਹਦੇ ਨਾਲ ਦੀ ਆ ਵਾ ਪੰਮੀ ਸੀਡ ਡਰਿਲ, ਸਮਰਾਲੇ ਦੀਆਂ ਬਣੀਆਂ ਹੋਈਆਂ, ਇਹ ਵੀ ਗਿਆਰਾਂ ਪੂਰੀ ਹੋਈ ਆ। ਤੇ ਇੱਕ ਹੈਗੀ ਆ ਤੇਰਾਂ ਪੂਰੀ ਆਹ ਵਾਲੀ, ਇਹ ਹੈਗੀ ਆ ਸੁਖਦੇਵ ਦੀ, ਮੁੱਲਾਂਪੁਰ ਤੋਂ ਬਣੀ ਹੋਈ। ਇਹਦੀ ਵੀ ਹਾਲਤ ਤੁਸੀਂ ਦੇਖ ਸਕਦੇ ਹੋ। ਤੇ ਇਹ ਤੋਂ ਬਾਅਦ ਚੋਂ ਆਹ ਆ ਗਈਆਂ ਸੋਲਾਂ ਤਵੀਆਂ, ਇਹਨਾਂ ਦੀ ਵੀ ਹੋਣੀ ਆ ਨਿਲਾਮੀ। ਇਹ ਵੀ ਸੁਖਦੇਵ ਦੀਆਂ ਬਣੀਆਂ ਹੋਈਆਂ ਮੁੱਲਾਂਪੁਰ ਆ ਜੋ। ਤੇ ਉਹਦੇ ਵਿੱਚੋਂ ਇਹ ਤੋਂ ਬਾਅਦ 'ਚ ਆਉਂਦੇ ਆਪਣੇ ਹੈਪੀ ਸੀਡਰ ਦਸ਼ਮੇਸ਼ ਕੰਪਨੀ ਦਾ। ਜੇ ਕੋਈ ਲੈਣ ਦਾ ਚਾਹਵਾਨ, ਇਹ ਵੀ ਥੋੜ੍ਹਾ ਹੀ ਚੱਲਿਆ, ਪੰਦਰਾਂ ਵੀਹ ਕਿੱਲੇ ਵੱਧ ਤੋਂ ਵੱਧ ਬਿਜਾਈ ਹੋ ਜੂ ਇਹਦੇ ਨਾਲ। ਇਹ ਵੀ ਖੜ੍ਹਾ ਹੀ ਆ। ਤੇ ਨਾਲ ਇੱਕ ਆਹ ਹੈਪੀ ਸੀਡਰ, ਇਹ ਵੀ ਬਿਲਕੁਲ ਸਾਫ਼ ਕੰਡੀਸ਼ਨ ਆ। ਇਹ ਹੈਗਾ ਫੀਲਡ ਕਿੰਗ ਦਾ, ਜਿਨ੍ਹਾਂ ਦੇ ਅਲਟਾਵੇਂ ਵਾਲਾ ਉਹਨਾਂ ਦਾ ਇਹ ਆ। ਤੇ ਉਦੋਂ ਬਾਅਦ ਚੋਂ ਆਪਣੇ ਕੋਲ ਆ ਜਾਂਦਾ ਰੋਟਾਵੇਟਰ। ਰੋਟਾਵੇਟਰ ਹੈਗਾ ਐਮ ਬੀ। ਹਾਲਤ ਤੁਸੀਂ ਦੇਖ ਸਕਦੇ ਹੋ, ਸਾਰੇ ਸੰਦ ਤਕਰੀਬਨ ਘੱਟ ਹੀ ਚੱਲੇ ਹੋਏ ਆ, ਜਿਵੇਂ ਆ ਹੈਪੀ ਸੀਡਰ ਹੋ ਗਿਆ। ਤੇ ਛੁਰੀਆਂ ਵੀ ਬਿਲਕੁਲ ਵਧੀਆ ਪਈਆਂ ਵਾ, ਜੇ ਕਿਸੇ ਨੇ ਲੈਣਾ ਵਾ ਤਾਂ। ਨਾਲ ਹੀ ਮਸ਼ੀਨ ਆ ਇਹਦੇ। ਤੇ ਉਦੋਂ ਬਾਅਦ ਚੋਂ ਆ ਗਿਆ ਚੌਪਰ ਆਪਣੇ ਕੋਲ, ਲਾਸਟ ਤੇ ਆਇਆ ਹੈਗਾ ਚੌਪਰ ਚਾਨੀ ਵਾਲਿਆਂ ਦਾ। ਇਹ ਵੀ ਆਪਾਂ ਸੇਲ ਕਰ ਦੇਣਾ। ਜਿੰਨੇ ਵੀ ਹੈਗੇ ਸੰਦ ਸਾਰੇ, ਇਹਨਾਂ ਦੀ ਨਿਲਾਮੀ ਹੋਣੀ ਆ ਚੌਵੀ ਤਰੀਕ ਨੌਵਾਂ ਮਹੀਨਾ, ਪਿੰਡ ਤਲਵੰਡੀ ਕਲਾਂ, ਜ਼ਿਲ੍ਹਾ ਲੁਧਿਆਣਾ।
ਤਹਿਸੀਲ ਜਗਰਾਉਂ, ਮੁੱਲਾਂਪੁਰ ਤੋਂ ਤਕਰੀਬਨ ਨੌਂ ਦਸ ਕਿਲੋਮੀਟਰ ਤੇ ਆ। ਤੇ ਬਾਕੀ ਜਿਹੜੀਆਂ ਸ਼ਰਤਾਂ ਵਾ ਜਾਂ ਇਹਨਾਂ ਦਾ ਕੀਮਤ ਆ, ਉਹ ਮੌਕੇ ਤੇ ਸਾਰੀ ਦੱਸੀ ਜਾਊਗੀ। ਇੱਕ ਇੱਧਰਲੇ ਪਾਸੇ ਆਪਣੇ ਹਲ ਰਹਿ ਗਏ, ਪੰਦਰਾਂ ਹਲ ਸੁਖਦੇਵ ਮੁੱਲਾਂਪੁਰ ਦੇ ਬਣੇ ਹੋਏ ਆ ਵੀ। ਕਿਸੇ ਪਾਸਿਓਂ ਕੋਈ ਵਿੰਗਾ ਨਹੀਂ ਹੈਗਾ, ਬਿਲਕੁਲ ਸਹੀ ਹਲ ਪੰਦਰਾਂ। ਇਹਨਾਂ ਦੀ ਵੀ ਬੋਲੀ ਹੋਣੀ ਆ। ਤੇ ਜਿਹੜਾ ਵੀ ਹੁਣ ਵੀਰ ਕੋਈ ਚਾਹਵਾਨ ਹੈ ਲੈਣ ਦਾ, ਉਹ ਚੌਵੀ ਤਰੀਕ ਨੂੰ ਨੌਵਾਂ ਮਹੀਨਾ ਸਹੀ ਗਿਆਰਾਂ ਵਜੇ ਬੋਲੀ ਹੋਊਗੀ। ਤੇ ਜਿਹੜੇ ਵੀਰ ਨੇ ਵੀ ਲੈਣਾ ਵਾ, ਉਹ ਸਮੇਂ ਸਿਰ ਆ ਕੇ ਆਪਦੀ ਬੋਲੀ ਦੇ ਸਕਦਾ।